ਪਹਿਲਾਂ ਤੁਸੀਂ ਆਹ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਜੀ ਤੇਰਿਆਂ।
ਤੁਹਾਨੂੰ ਸਾਰਿਆਂ ਨੂੰ ਸਾਡੀ ਸਾਰੀ ਪਾਰਟੀ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਇੱਥੋਂ ਦਾ ਅਲੌਕਿਕ ਦ੍ਰਿਸ਼ ਦੇਖ ਕੇ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ ਕਿ ਗੁਰੂ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ। ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਸਮਾਜ 'ਚ ਇੱਕ ਪਛਾਣ ਬਖਸ਼ੀ, ਜਿਹੜੀ ਸਮਾਜ 'ਚ ਪਛਾਣ ਦੀ ਸਾਨੂੰ ਲੋੜ ਸੀਗੀ, ਸਾਨੂੰ ਸਿੱਖ ਬਣਾਇਆ। ਅਸੀਂ ਜਿੰਨਾ ਧੰਨਵਾਦ ਕਰ ਲਈਏ ਦਸ਼ਮੇਸ਼ ਪਿਤਾ ਦਾ, ਓਨਾ ਥੋੜ੍ਹਾ ਹੈ। ਸਾਰੀ ਟਰਸਟ ਦਾ, ਮੈਂ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਵੀ ਮੌਕਾ ਬਖਸ਼ਿਆ ਕਿ ਅਸੀਂ ਤੁਹਾਡੇ ਰੂਬਰੂ ਹੋ ਸਕੀਏ। ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਤੁਸੀਂ ਤੁਸੀਂ ਆਹ ਹੁਣ ਨਾ ਵੀਡੀਓ ਸਾਰਿਆਂ ਨੇ ਵੇਖ ਲਈ ਹੋਣੀ ਆ। ਇਸ ਵੀਡੀਓ ਨੂੰ ਪਾਉਣ ਦਾ ਮੇਰਾ ਇੱਕੋ ਹੀ ਕਾਰਨ ਹੈਗਾ, ਉਹ ਇਹ ਹੈਗਾ ਕਿਉਂਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਨਾ ਵਿਸਾਖੀ ਸਮਾਗਮ ਕਰਵਾਇਆ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ। ਉੱਥੇ ਮੈਡਮ ਜੀ ਨੇ ਹਾਜ਼ਰੀ ਭਰੀ ਤੇ ਉਹਨਾਂ ਨੇ ਆਪਣੀ ਇਹ ਵੀਡੀਓ ਜਿਹੜੀ ਹੈਗੀ ਆ ਉਹ ਸੋਸ਼ਲ ਸਾਈਟਾਂ ਤੇ ਵੀ ਜਿਹੜੀ ਹੈਗੀ ਆ ਉਹ ਸ਼ੇਅਰ ਕੀਤੀ। ਲੋਕਾਂ ਨੇ ਇੰਨੀਆਂ ਕਿਆਸ ਰਾਈਆਂ ਲਾਈਆਂ, ਢੱਡਰੀਆਂ ਵਾਲਾ ਸਰਕਾਰੀ ਹੋ ਗਿਆ, ਇਹ ਆਮ ਆਦਮੀ ਪਾਰਟੀ ਨਾਲ ਰਲ ਗਿਆ, ਇਹ ਮੈਡਮ ਜੀ ਉੱਥੇ ਵੋਟਾਂ ਲੈਣ ਗਏ ਨੇ, ਇਹਨਾਂ ਨੇ ਐਸ ਜੀ ਪੀ ਸੀ ਤੇ ਕਬਜ਼ਾ ਕਰਨਾਗਾ। ਮੈਨੂੰ ਲੱਗਦਾ ਵੀ ਦੋ ਪਲ ਦੀ ਵੀਡੀਓ ਨਾਲ ਤੁਸੀਂ ਇੰਨੀਆਂ ਕਿਆਸ ਰਾਈਆਂ ਆਪਣੇ ਹਿਰਦੇ ਨਾ ਵਲੂੰਧਰਿਆ ਕਰੋ। ਪਹਿਲਾਂ ਵਿਚਾਰੇ ਦੀ ਗੱਡੀ ਮਗਰ ਪੈ ਗਏ ਵੀ ਡਿਫੈਂਡਰ ਗੱਡੀ ਇਹਨੂੰ ਕਿਉਂ ਦਿੱਤੀ, ਫਿਰ ਹੁਣ ਆਹ ਚੀਜ਼ਾਂ ਨੂੰ ਚੱਕੀ ਜਾਂਦੇ ਹੋ ਤੁਸੀਂ। ਤੁਸੀਂ ਥੋੜ੍ਹਾ ਜਿਹਾ ਆਪਣੇ ਹਿਰਦਿਆਂ ਨੂੰ ਥੋੜ੍ਹਾ ਜਿਹਾ ਸ਼ਾਂਤ ਕਰਕੇ ਥੋੜ੍ਹਾ ਜਿਹਾ ਸੋਚਿਆ ਕਰੋ ਵੀ ਜੇ ਦੋ ਪਲ ਬੰਦਾ ਕਿਸੇ ਸਮਾਗਮ ਵਿੱਚ ਹਾਜ਼ਰੀ ਭਰਦਾ ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਵੋਟਾਂ ਲੈਣ ਹੀ ਉੱਥੇ ਗਿਆ ਗਾ। ਕਿਸੇ ਬੰਦੇ ਦੀ ਕੋਈ ਸਰਧਾ ਭਾਵਨਾ ਵੀ ਹੋ ਸਕਦੀ ਆ, ਕੋਈ ਆਪਣੇ ਪਿਆਰ ਸਤਿਕਾਰ ਨਾਲ ਵੀ ਜਾ ਸਕਦਾ, ਕੋਈ ਬੁਲਾਵੇ ਤੇ ਵੀ ਜਾ ਸਕਦਾ। ਜੇ ਹੁਣ ਤੁਸੀਂ ਇੱਥੇ ਕਹੋ, ਇਸ ਵੀਡੀਓ 'ਚ ਕਿਤੇ ਵੀ ਇਹ ਨਜ਼ਰ ਨਹੀਂ ਆਉਂਦਾ ਕਿ ਮੈਡਮ ਜੀ ਨੇ ਕਿਤੇ ਇਹ ਭਾਸ਼ਣ ਦਿੱਤਾ ਹੋਵੇ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਆਮ ਆਦਮੀ ਪਾਰਟੀ ਦੀ ਸਪੋਰਟ ਕਰੋ। ਸੋ ਮੈਨੂੰ ਲੱਗਦਾ ਵੀ ਤੁਸੀਂ ਆਪਣੀ ਸੋਚ ਨੂੰ ਥੋੜ੍ਹਾ ਵੱਡਾ ਕਰੋ, ਹਰ ਚੀਜ਼ ਨੂੰ ਨਾ ਹਲੂਣਾ ਦਿਆ ਕਰੋ ਕਿ ਇਹ ਉੱਥੇ ਕਿਉਂ ਵਗ ਗਿਆ, ਇਹ ਉੱਥੋਂ ਕਿਉਂ ਵਗ ਗਈ। ਦੂਸਰੀ ਗੱਲ ਇਹ, ਕੋਈ ਬੰਦਾ ਚਲੋ ਮੰਨ ਕੇ ਚਲੋ ਗਲਤ ਵੀ ਹੋ ਸਕਦਾ, ਸਹੀ ਵੀ ਹੋ ਸਕਦਾ, ਪਰ ਤੁਸੀਂ ਆਪਣੀ ਬੋਲਣ ਦੀ ਮਾਨ ਮਰਿਆਦਾ ਤਾਂ ਰੱਖਿਆ ਕਰੋ ਨਾ ਘੱਟੋ ਘੱਟ।।